ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਨੂੰ ਬੇਨਤੀ ਸੀ ਵੀ ਆਪਣਾ ਘਰ ਆਸ਼ਰਮ, ਜੋ ਕਿ ਜਿੱਥੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇੱਥੇ ਸੰਸਥਾ ਦੇ ਵਿੱਚ ਸੇਵਾ ਤੇ ਸੰਭਾਲ ਵੀਰਾਂ ਬਜ਼ੁਰਗਾਂ ਦੀ ਹੁੰਦੀ ਆ, ਉਹਨਾਂ ਵੀਰਾਂ ਉਹਨਾਂ ਬਜ਼ੁਰਗਾਂ ਦੀ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਵੀ ਹੈ ਨਹੀਂ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸੜਕਾਂ 'ਤੇ ਫਿਰਦੇ ਸੀਗੇ, ਕਿਸੇ ਦੇ ਸਿਰ ਦੇ ਵਿੱਚ ਕੀੜੇ, ਕਿਸੇ ਦੇ ਲੱਤਾਂ ਦੇ ਵਿੱਚ ਕੱਚ ਦੇ ਟੁਕੜੇ, ਕੋਈ ਦਿਮਾਗੀ ਅਪਸੈਟ, ਕੋਈ ਲਾ ਲਓ ਵੀ ਤੂੜੀ ਦੀਆਂ ਪੰਡਾਂ ਦੇ ਵਿੱਚ ਆਪਦਾ ਮਲ ਮੂਤਰ ਆਪਣੇ ਆਪ ਖਾਣ ਲਈ ਤਿਆਰ ਸੀਗਾ, ਉਹਨਾਂ ਦੀ ਸੇਵਾ ਸੰਭਾਲ ਹੋ ਰਹੀ ਆ। ਮੇਰੀ ਹੱਥ ਬੰਨ੍ਹ ਵੀਰਾਂ ਬਜ਼ੁਰਗਾਂ ਨੂੰ ਸਭ ਨੂੰ ਮੇਰੀ ਬੇਨਤੀ ਆ, ਜਿੱਥੇ ਤੱਕ ਵੱਧ ਤੋਂ ਵੱਧ ਵੀਡੀਓ, ਵੱਧ ਤੋਂ ਵੱਧ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰਨਾ। ਹੱਥ ਬੰਨ੍ਹ ਬੇਨਤੀ ਹੈ ਸਾਰੇ ਵੀਰਾਂ ਨੂੰ, ਆਪਾਂ ਕੁਝ ਨਾ ਕੁਝ ਸੇਵਾ ਇਹਨਾਂ ਵੀਰਾਂ ਉਹਨਾਂ ਬਜ਼ੁਰਗਾਂ ਲਈ ਕਰ ਸਕੀਏ ਜਿਨ੍ਹਾਂ ਦਾ ਇੱਥੇ ਦੁਨੀਆ ਦੇ ਵਿੱਚ ਹੈ ਨਹੀਂ ਕੋਈ। ਇਨਸਾਨੀਅਤ ਦੇ ਨਾਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਜਿੰਨੀ ਯੋਗ ਹੈਗੇ ਆਪਾਂ ਇਸ ਆਪਣਾ ਘਰ ਆਸ਼ਰਮ ਦੇ ਲਈ ਖਾਣ ਪੀਣ ਦੀਆਂ ਵਸਤਾਂ ਜਾਂ ਕੋਈ ਵੀ ਸੇਵਾ ਜਿੱਦਾਂ ਵੀ ਤੁਸੀਂ ਕਰ ਸਕਦੇ, ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ। ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਹਰ ਇੱਕ ਚੀਜ਼ ਦੀ ਲੋੜ ਹੁੰਦੀ ਆ, ਉੱਦਾਂ ਹੀ ਇੱਥੇ ਲੋੜਾਂ ਨੇ। ਪਰਿਵਾਰ ਦੇ ਵਿੱਚ ਤਕਰੀਬਨ ਪੱਚੀ ਛੱਬੀ ਮੈਂਬਰ ਨੇ, ਉਹਨਾਂ ਦੀ ਹਰ ਰੋਜ਼ ਦੋ ਤਿੰਨ ਮੈਂਬਰ ਤਾਂ ਸਾਡੇ ਕੋਲ ਇਹੋ ਜਿਹੇ ਨੇ ਵੀਰ ਬਜ਼ੁਰਗ ਜਿਨ੍ਹਾਂ ਦੇ ਹਰ ਰੋਜ਼ ਡੈਪਰ ਲੱਗਦੇ ਨੇ। ਕੁਛ ਵੀਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਬਾਥਰੂਮ ਦਾ ਨਹੀਂ ਪਤਾ, ਉੱਪਰ ਬਾਥਰੂਮ ਕਰ ਲੈਂਦੇ ਨੇ, ਕੱਪੜੇ ਖਰਾਬ ਕਰ ਦਿੰਦੇ ਨੇ। ਅਤੇ ਉਹਨਾਂ ਵੀਰਾਂ ਬਜ਼ੁਰਗਾਂ ਦੀ ਸੇਵਾ ਹਰ ਰੋਜ਼ ਡੇਲੀ ਰੂਟੀਨ ਦੇ ਵਿੱਚ ਹੁੰਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਣੇ ਪਰਿਵਾਰਾਂ ਦੇ ਵਿੱਚ ਵੀ ਲੋਕ ਆਪਣੇ ਪਰਿਵਾਰਾਂ ਦੇ ਮੈਂਬਰਾਂ ਨੂੰ ਵੀ ਸਾਂਭਦੇ ਨਹੀਂ ਹੈਗੇ, ਹੈ ਨਾ, ਉਹਨਾਂ ਦੀ ਸੇਵਾ ਸੰਭਾਲ ਵੀ ਨਹੀਂ ਕਰਦੇ। ਪਰ ਗੁਰੂ ਰਾਮਦਾਸ ਜੀ ਨੇ ਸਾਡੀ ਡਿਊਟੀ ਲਾਈ ਆ, ਅਸੀਂ ਸੇਵਾ ਸੰਭਾਲ ਕਰਦੇ ਹਾਂ। ਪਰ ਸਾਡੀ ਇਹ ਤਾਂ ਬੇਨਤੀ ਬਣਦੀ ਆ ਤੁਹਾਨੂੰ ਅਪੀਲ ਕਰਨ ਦੀ, ਹੱਥ ਜੋੜ ਬੇਨਤੀ ਕਰਨ ਦੀ, ਭਰਾਵੋ ਇਹਨਾਂ ਵੀਰਾਂ ਬਜ਼ੁਰਗਾਂ ਲਈ ਹਰ ਇੱਕ ਚੀਜ਼ ਦੀ ਇੱਥੇ ਪਰਿਵਾਰਾਂ ਵਾਂਗ ਸਾਨੂੰ ਲੋੜ ਆ। ਉਹ ਜ਼ਰੂਰਤਾਂ ਨੇ, ਜਿਵੇਂ ਉਹ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ, ਜਿਵੇਂ ਕਿ ਹਰ ਰੋਜ਼ ਰਾਸ਼ਨ ਪਾਣੀ ਲੱਗਦਾ ਵਾ, ਉਹਦੀ ਲੋੜ ਪੈਂਦੀ ਰਹਿੰਦੀ ਆ। ਜਾਂ ਸਾਡੇ ਕੋਲ ਦੋ ਭੈਣਾਂ ਨੇ, ਸ਼ਾਮ ਸਵੇਰੇ ਪ੍ਰਸਾਦਾ ਡੇਲੀ ਦਾ ਬਣਾ ਕੇ ਜਾਂਦੀਆਂ ਨੇ, ਉਹਨਾਂ ਦੀ ਤੁਸੀਂ ਤਨਖਾਹ ਦੇ ਸਕਦੇ ਹੋ, ਉਹਨਾਂ ਦਾ ਅਕਾਊਂਟ ਨੰਬਰ ਦਿੱਤਾ ਜਾਊ ਤੁਹਾਨੂੰ। ਜਾਂ ਸਾਡੇ ਦੋ ਵੀਰ ਨੇ, ਉਹਨਾਂ ਦੀ ਹਰ ਮੰਥਲੀ ਤਨਖਾਹ ਦਿੰਦੇ ਹਾਂ, ਜਾਂ ਉਹਨਾਂ ਦਾ ਤੁਸੀਂ ਅਕਾਊਂਟ ਨੰਬਰ ਲੈ ਸਕਦੇ ਹੋ। ਕਿਉਂਕਿ ਜਿਹੜਾ ਖਰਚਾ ਸਾਡੇ ਲਈ ਵੱਡਾ ਮੈਨੇਜ ਕਰਨਾ ਹੀ ਔਖਾ ਵਾ, ਕਿਉਂਕਿ ਪੱਚੀ ਤੀਹ ਹਜ਼ਾਰ ਰੁਪਈਆ ਹਰ ਮੰਥਲੀ ਇੰਨੇ ਇੰਨੇ ਤਨਖਾਹਾਂ ਦਾ ਬਣ ਜਾਂਦਾ ਵਾ। ਮਾਇਆ ਦੀ ਸੇਵਾ ਨਹੀਂ ਆਉਂਦੀ, ਕਿਉਂਕਿ ਅਸੀਂ ਜਦੋਂ ਇਹ ਕਹਿੰਦੇ ਵੀ ਮਾਇਆ ਦੀ ਸੇਵਾ, ਮਾਇਆ ਦੀ ਸੇਵਾ ਅਸੀਂ ਮੰਗ ਨਹੀਂ ਸਕਦੇ। ਅਸੀਂ ਤਾਂ ਇਹੀ ਕਹਿੰਦੇ ਹਾਂ, ਭਰਾਵੋ ਤੁਸੀਂ ਇਹਨਾਂ ਵੀਰਾਂ ਦੇ ਤੁਸੀਂ ਅਕਾਊਂਟਾਂ ਦੇ ਵਿੱਚ ਜਾਂ ਸਾਡੀ ਉਹਨਾਂ ਪੁੱਤ ਭੈਣਾਂ ਦੇ ਅਕਾਊਂਟ ਵਿੱਚ ਪੈਸੇ ਪਾ ਸਕਦੇ ਹੋ, ਜਾਂ ਤੁਸੀਂ ਸਿੱਧੀ ਆ ਕੇ ਇਹਨਾਂ ਨੂੰ ਸੇਵਾ ਦੇ ਸਕਦੇ ਹੋ, ਭਾਈ ਆਹ ਮੰਥਲੀ ਤੁਹਾਡੀ ਸੇਵਾ ਅਸੀਂ ਕਰਾਂਗੇ। ਕਿ ਆਪਣੇ ਪਿੰਡਾਂ ਦੇ ਵਿੱਚ ਕਿੰਨੇ ਡਾਕਟਰ ਨੇ, ਕਿੰਨੇ ਮਾਸਟਰ ਨੇ, ਕਿੰਨੇ ਮੁਲਾਜ਼ਮ ਨੇ, ਕਿ ਆਪਾਂ ਰਲ ਮਿਲ ਕੇ ਸਾਰੇ ਥੋੜ੍ਹੀ ਥੋੜ੍ਹੀ ਆਪਾਂ ਆਪਦੇ ਕੱਢ ਸਕਦੇ ਹਾਂ, ਥੋੜ੍ਹੀ ਥੋੜ੍ਹੀ ਤਾਂ ਆਪਾਂ ਸੇਵਾ ਕੱਢ ਸਕਦੇ ਹਾਂ, ਰਲ ਮਿਲ ਕੇ ਇਹਨਾਂ ਦੀ ਸੇਵਾ ਦਿੱਤੀ ਜਾਵੇ। ਵੱਡੀ ਸਾਡੀ ਸੇਵਾ ਮਤਲਬ ਇਹੀ ਆ। ਬਾਕੀ ਕੱਪੜਾ ਲੀੜਾ ਤਾਂ ਕਾਫੀ ਆਉਂਦਾ ਰਹਿੰਦਾ, ਉਹ ਕੋਈ ਚੱਕਰ ਨਹੀਂ। ਅਤੇ ਬੇਨਤੀ ਆ, ਬਾਕੀ ਰਾਸ਼ਨ ਪਾਣੀ, ਬਾਕੀ ਇਹਨਾਂ ਭਗਤ ਬੰਦਿਆਂ ਨੂੰ, ਕੁਛ ਬੰਦੇ ਵੀਰ ਸਾਡੇ ਅੰਦਰ ਪਏ ਨੇ, ਕੁਛ ਬਾਹਰ ਬੈਠੇ ਨੇ, ਇਹਨਾਂ ਭਗਤਾਂ ਬੰਦਿਆਂ ਨੂੰ ਜ਼ਰੂਰ ਮਿਲ ਕੇ ਜਾਣਾ। ਰੱਬ ਵਰਗੀਆਂ ਰੂਹਾਂ ਨੇ ਇਹ। ਇਹਨਾਂ ਇਹ ਰੱਬ ਵਰਗੀਆਂ ਰੂਹਾਂ ਦਾ ਮਤਲਬ ਜਿਨ੍ਹਾਂ ਨੂੰ ਪਤਾ ਹੀ ਹੈ ਨਹੀਂ ਦੁਨੀਆਂਦਾਰੀ ਕੀ ਆ, ਕਿੱਥੇ ਆਏ ਆ, ਕਿਵੇਂ ਰਹਿਣਾ ਵਾ, ਹਨਾ, ਕਿਸੇ ਚੀਜ਼ ਦਾ ਪਤਾ ਨਹੀਂ। ਵੀਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਮੇਰੀ ਬੇਨਤੀ ਕੀਤੀ ਹੋਈ ਨੂੰ ਪ੍ਰਵਾਨ ਜ਼ਰੂਰ ਕਰਨਾ, ਕਿਉਂਕਿ ਰੱਬ ਵਰਗੇ ਰੱਬ ਵਰਗੇ ਵੀਰ ਭਰਾ ਸਾਡੇ ਉਹ ਨੇ ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਹੈ ਨਹੀਂ, ਹਨਾ। ਉਹਨਾਂ ਦੀ ਸੇਵਾ ਸੰਭਾਲ ਅਸੀਂ ਕਰ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕਾਸੇ ਯੋਗ ਵੀ ਹੈ ਨਹੀਂ। ਜੇ ਤੁਹਾਡਾ ਸਾਥ ਮਿਲੂ ਤਾਂ ਹੀ ਕੁਛ ਕਰ ਸਕਦੇ ਹਾਂ। ਨਹੀਂ ਸੰਸਥਾਵਾਂ ਜਾਂ ਗੁਰੂ ਘਰ ਕੋਈ ਵੀ ਹੁੰਦੇ ਨੇ ਤਾਂ ਸਭ ਦੇ ਸਾਥ ਤੇ ਸਹਿਯੋਗ ਨਾਲ ਹੀ ਚੱਲਦੇ ਹੁੰਦੇ, ਉਹ ਤੋਂ ਬਿਨਾਂ ਨਹੀਂ ਚੱਲਦੇ ਹੁੰਦੇ। ਹੱਥ ਜੋੜ ਬੇਨਤੀ ਆ, ਵੱਧ ਤੋਂ ਵੱਧ ਸਾਡਾ ਸਾਥ ਤੇ ਸਹਿਯੋਗ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।